ਦੁਕਾਨ ਅਜੇ ਬੰਦ ਕਰਦੇ ਪਏ ਸੀ, ਬੰਦ ਕਰਕੇ ਤੇ ਅਸੀਂ ਬਾਜ਼ਾਰ 'ਚ ਆਏ ਆ। ਆਉਣ ਤੋਂ ਬਾਅਦ ਜਦੋਂ ਆਪਾਂ ਅਹ ਮੇਰੀ ਬੇਟੀ ਨਾਲ ਸੀ, ਅਸੀਂ ਸੈਰ ਕਰਨ ਨਿਕਲੇ, ਦੇਖਿਆ ਇੱਥੇ ਅੱਗ ਲੱਗੀ ਦੀ। ਅਸੀਂ ਉਸੇ ਵੇਲੇ ਐਸਡੀਓ ਸਾਹਿਬ ਨੂੰ ਫੋਨ ਕੀਤਾ, ਬਿਜਲੀ ਬੋਰਡ ਨੂੰ ਫਸਟ। ਉਹਨਾਂ ਨੇ ਇੱਕੋ ਮਿੰਟ 'ਚ ਲਾਈਟ ਬੰਦ ਕਰਾਤੀ ਹੈ। ਉਹਦੇ ਬਾਅਦ ਨਾਲ ਹੀ ਫਾਇਰ ਬ੍ਰਿਗੇਡ ਨੂੰ ਕਾਲ ਕੀਤੀ ਹੈ, ਉਸੇ ਵੇਲੇ ਆ ਗਈ ਹੈ। ਥੋੜੀ ਚਲੋ ਰਾਹ 'ਚ ਰੇੜੀਆਂ ਰੂੜੀਆਂ ਲੱਗੀਆਂ ਸੀ, ਮੁਸ਼ਕਲ ਆਈ ਹੈ ਜਾਂ ਕੋਈ ਦਿੱਕਤ ਆਈ ਹੈ, ਉਹ ਵੀ ਅਹ, ਫੇਰ ਵੀ ਉਹਨਾਂ ਨੇ ਪਹੁੰਚ ਕੇ ਬਹੁਤ ਹਿੰਮਤ ਕੀਤੀ ਹੈ। ਉਹ ਮਨਿਆਰੀ ਵਾਲੇ ਦਾ ਬਚਾਅ ਹੋ ਗਿਆ। ਇਹ ਸਾਰੇ ਪ੍ਰਸ਼ਾਸਨ ਦੀ ਮਿਹਨਤ ਨਾਲ, ਲੋਕਾਂ ਦੀ, ਦੁਕਾਨਦਾਰਾਂ ਦੀ ਮਿਹਨਤ ਸੀ।
ਮਨਿਆਰੀ ਵਾਲਾ ਕੌਣ ਸੀ?
ਉਹ ਮੁੰਡਾ ਸਾਹਿਲ ਹੈ ਜੀ, ਸਾਹਿਲ ਮਹਾਜਨ, ਤੇ ਨਾਲ ਜਿਹੜਾ ਉਹ ਮੁੰਡਾ ਮੁਹੰਮਦਨ ਹੈ, ਤੇ ਉਹਨੇ ਰੈਂਟ ਤੇ ਲਈ ਦੀ ਸੀ ਦੁਕਾਨ।
ਉਹ ਪ੍ਰਵਾਸੀ ਆ? ਉਹ ਪ੍ਰਵਾਸੀ ਆ ਜੀ?
ਉਹ ਪ੍ਰਵਾਸੀ ਮੁੰਡਾ, ਉਹਦਾ ਕੱਪੜੇ ਵਾਲੇ ਦਾ ਵਿਚਾਰੇ ਦਾ ਸਾਰਾ ਸੜ ਗਿਆ।
ਉਹਦਾ ਸਾਰਾ ਹੀ ਸੜ ਗਿਆ।
ਉਹਨਾਂ ਬਜਾਜੀ ਰੈਂਟ ਤੇ ਲਈ ਦੀ ਸੀ ਲਵਲੀ ਵਾਲਿਆਂ ਕੋਲ ਦੁਕਾਨ, ਲਵਲੀ ਗਾਰਮੈਂਟ।
ਲੱਗਦਾ ਹੈ ਕਿ ਦੁਬਾਰਾ ਉੱਠ ਪਾਏਗਾ?
ਦੇਖੋ, ਦੁਕਾਨਦਾਰ ਹੀ ਇਕੱਠੇ ਹੋ ਕੇ ਜਿੰਨੀ ਹੋ ਸਕੇ ਉਹਦੀ ਮਦਦ ਕਰਾਂਗੇ, ਜਿੰਨੇ ਜੋਗੇ ਹੈਗੇ।
ਪਰ ਦੁਕਾਨਦਾਰ ਤੇ ਮਦਦ ਕਰ ਪੈਂਦੇ ਆ, ਪਰ ਕਿਉਂ ਬਾਰ-ਬਾਰ ਇਹ ਘਟਨਾਵਾਂ ਵਾਪਰਦੀਆਂ? ਕਿਉਂ ਇਹਨੂੰ ਚੇਂਜ ਨਹੀਂ ਕੀਤਾ ਜਾਂਦਾ?
ਕੁਛ ਸਾਡੇ ਲੋਕਾਂ ਦੀ ਵੀ ਅਣਗਹਿਲੀ ਹੈ। ਮੈਂ ਦੁਕਾਨਦਾਰਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ, ਤੁਹਾਡੇ ਰਾਹੀਂ ਮੇਰਾ ਮੈਸੇਜ ਜ਼ਰੂਰ ਪਹੁੰਚਾਇਆ ਜੇ। ਰਾਤ ਆਪਣੀ ਦੁਕਾਨ ਦੇ ਮੇਨ ਸਵਿਚ ਆਫ ਕਰਕੇ ਜਾਣਾ ਪ- ਚਾਹੀਦਾ, ਇਨਵਰਟਰ ਆਫ ਕਰਕੇ ਜਾਣਾ ਚਾਹੀਦਾ। ਜਦੋਂ ਅਸੀਂ ਇਨਵਰਟਰ ਜਾਂ ਕੈਮਰਾ ਚੱਲਦਾ ਛੱਡ ਦਿੰਦੇ ਆ, ਅੰਦਰ ਕੋਈ ਚੂਹਾ ਤਾਰ ਟੁੱਕਦਾ, ਉਹਨਾਂ ਸਪਾਰਕ ਹੋ ਕੇ ਅੱਗ ਲੱਗ ਜਾਂਦੀ ਹੈ।
ਜਿਹੜੀਆਂ ਇਹ ਤਾਰਾਂ ਖਿਲਰੀਆਂ ਪਈਆਂ ਬਾਹਰ ਦੁਕਾਨਾਂ ਦੇ ਬਾਹਰ ਦੁਕਾਨਾਂ,
ਦੇਖੋ ਜੀ, ਦੁਕਾਨ ਦੇ ਅੰਦਰੋਂ ਅੱਗ ਲੱਗੀ ਆ, ਬਾਹਰੋਂ ਨਹੀਂ ਲੱਗੀ। ਆਪਾਂ ਗਲਤ ਕਿਸੇ ਨੂੰ ਕਹਿਣਾ ਨਹੀਂ ਇਸ ਗੱਲ। ਜੇ ਬਾਹਰੋਂ ਲੱਗੀ ਹੋਏ ਤੇ ਆਪਾਂ ਕਹਿ ਦਈਏ ਬਿਜਲੀ ਬੋਰਡ ਦਾ ਕਸੂਰ ਆ, ਪਰ ਬਿਜਲੀ ਬੋਰਡ ਨੇ ਸਾਡੀ ਪੂਰੀ ਬਾਂਹ ਫੜੀ ਹੈ ਨਾਲ, ਉਹਨੇ ਇੱਕੋ ਮਿੰਟ 'ਚ ਲਾਈਟ ਬੰਦ ਕਰਾਈ ਹੈ।
ਲਾਗੇ ਕਿੰਨੀਆਂ ਕੁ ਦੁਕਾਨਾਂ ਨੂੰ ਅੱਗ ਪਈ?
ਅਹ ਲਾਗੇ ਇੱਕੋ ਨੂੰ ਪਈ ਆ ਹੋਰ ਮਨਿਆਰੀ ਵਾਲੇ ਨੂੰ, ਪਰ ਪ੍ਰਮਾਤਮਾ ਨੇ ਉਹਨੂੰ ਵੀ ਹੱਥ ਦੇ ਕੇ ਰੱਖ ਲਿਆ, ਉਹਦਾ ਬਚਾਅ ਹੋ ਗਿਆ। ਉਹ ਵਿਚਾਰੇ ਦਾ ਜਿਹਦਾ ਨੁਕਸਾਨ ਹੋਇਆ, ਉੱਠ ਤੇ ਨਹੀਂ ਦੁਬਾਰਾ ਸਕਦਾ। ਫਿਰ ਵੀ ਫਿਰ ਵੀ ਅਸੀਂ ਚਾਹੁੰਦੇ ਹਾਂ ਪ੍ਰਸ਼ਾਸਨ ਉਹਦੀ ਮਦਦ ਕਰੇ, ਦੁਕਾਨਦਾਰ ਉਹਦੀ ਮਦਦ ਕਰਨ, ਵਪਾਰ ਮੰਡਲ ਅੱਗੇ ਆਏ, ਇਹੀ ਸਾਡੀ।
ਫਾਇਰ ਬ੍ਰਿਗੇਡ ਦੀ ਗੱਡੀ ਦੀ ਕਹਿੰਦੇ ਪ੍ਰੋਬਲਮ ਬੜੀ ਹੋਈ ਇੱਥੇ ਤੱਕ
ਫਾਇਰ ਬ੍ਰਿਗੇਡ ਦੀ ਗੱਡੀ ਉਸੇ ਵੇਲੇ ਆ ਗਈ ਸੀ, ਇੱਕ ਮਿੰਟ ਤੋਂ ਵੀ ਵੱਧ ਨਹੀਂ ਲੱਗਾ।
ਤਾਰਾਂ ਨੀਵੀਆਂ ਹੋਣ ਕਰਕੇ ਕਹਿੰਦੇ ਟਾਈਮ ਲੱਗ
ਨਹੀਂ, ਤਾਰਾਂ ਨਹੀਂ, ਸਾਡੇ ਲੋਕਾਂ ਦੀ ਹੋਰ ਵੀ ਬੜੀ ਕਸੂਰ ਆ। ਜਿਵੇਂ ਲੋਕੀ ਆਉਂਦੇ ਆ ਅੱਗ ਵੇਖਣ, ਉਹ ਰਾਹ 'ਚ ਆਪਣੀਆਂ ਪਾਰਕਿੰਗ ਕਰ ਜਾਂਦੇ ਆ ਸਕੂਟਰੀਆਂ, ਉਹਦੇ ਕਰਕੇ ਵੀ ਬੜੀ ਪਰੇਸ਼ਾਨੀ ਆਈ ਆ। ਤਾਰਾਂ ਜ਼ਰੂਰ ਥੋੜੀਆਂ ਨੀਵੀਆਂ ਵਾ, ਉਹਨੂੰ ਉੱਚਾ ਕਰਵਾਉਣ, ਅਸੀਂ ਪ੍ਰਸ਼ਾਸਨ ਅੱਗੇ ਕਹਿੰਦੇ ਆ, ਪਰ ਸਾਡੇ ਲੋਕਾਂ ਦੇ ਛੱਜੇ ਵਧੇ ਦੇ ਆ ਦੁਕਾਨਾਂ ਦੇ, ਅਸੀਂ ਦੁਕਾਨਦਾਰ ਵੀ ਵਿੱਚ ਕਸੂਰਵਾਰ ਆ ਇਹ ਚੀਜ਼ ਦੇ। ਕੱਲਾ ਅਸੀਂ ਕਹਿ ਦਈਏ ਕਿ ਤਾਰਾਂ ਦਾ ਕਸੂਰ ਆ, ਤਾਰਾਂ ਵੀ ਕਸੂਰਵਾਰ ਹੋ ਸਕਦੀਆਂ, ਪਰ ਅਸੀਂ ਵੀ ਕਸੂਰਵਾਰ ਆ।
ਲਗਾਤਾਰ ਏਦਾਂ ਅੱਗ ਲੱਗਣੀ, ਕਿਤੇ ਨਾ ਕਿਤੇ ਦੁਕਾਨਦਾਰ ਦਾ ਮਨੋਬਲ ਟੁੱਟਦਾ ਪਿਆ ਆ।
ਦੇਖੋ ਜੀ, ਇਹ ਤਾਂ ਰਾਤ ਦੁਕਾਨਦਾਰ ਸੋ ਨਹੀਂ ਪਾਉਂਦਾ, ਉਹਨੂੰ ਪਤਾ ਇੰਨੀ ਕੁ ਟੈਨਸ਼ਨ ਰਹਿੰਦੀ ਹੈ ਕਿ ਪਤਾ ਨਹੀਂ ਮੇਰੇ ਲਾਗੇ ਵਾਲੀ ਦੁਕਾਨ ਕਰਕੇ ਮੇਰਾ ਨੁਕਸਾਨ ਹੋਏ ਨਾ।
ਮੰਨ ਲਓ ਤੁਹਾਡਾ ਗਵਾਂਢੀ ਮੇਨ ਸਵਿੱਚ ਨਹੀਂ ਬੰਦ ਕਰਦਾ, ਉਹਦੀ ਦੁਕਾਨ ਨਾਲ ਲੱਗਦੀ, ਤੁਹਾਡਾ ਕੀ ਕਸੂਰ ਆ? ਤੁਸੀਂ ਤਾਂ ਨਜਾਇਜ਼ ਮਾਰੇ ਗਏ ਨਾਲ। ਇਸ ਕਰਕੇ ਤੁਹਾਡੇ ਰਾਹੀਂ ਮੈਸੇਜ ਦਿੱਤਾ ਕਿ ਸਾਰੇ ਆਪਣਾ ਆਪਣਾ ਮੇਨ ਸਵਿੱਚ ਵਗੈਰਾ, ਇਨਵਰਟਰ ਆਫ ਕਰਕੇ ਜਾਣ।
ਦੇਖੋ, ਅੱਜ ਬੜੀ ਦੁੱਖ ਦੀ ਖਬਰ ਹੈ ਕਿ ਪਹਿਲਾਂ ਵੀ ਇੱਥੇ ਪਹਿਲਾਂ ਵੀ ਇੱਥੇ ਜਿਹੜਾ ਵਾ ਕਾਫੀ ਸਮੇਂ ਤੋਂ ਜਿਹੜੀਆਂ ਅਹ, ਇਸ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਜਿਹੜੀਆਂ ਵਾਪਰ ਰਹੀਆਂ, ਪਹਿਲਾਂ ਵੀ ਇੱਥੇ ਦੁਕਾਨਾਂ ਨੂੰ ਅੱਗ ਲੱਗੀ ਆ। ਅੱਜ ਫੇਰ ਇਸ ਦੁੱਖ ਦੀ ਘੜੀ ਦੇ ਵਿੱਚ ਇੱਥੇ ਪਹੁੰਚੇ ਆ। ਇੱਥੇ ਸ਼ਿਵਾਲਾ ਮੰਦਿਰ ਮੰਦਿਰ ਆ, ਉਹਦੇ ਕੋਲ ਦੁਕਾਨ ਜਿਹੜੀ ਆ ਉਹਨੂੰ ਅੱਗ ਲੱਗੀ ਆ। ਸੋ ਕਾਬੂ ਜਿਹੜਾ ਉਹਦੇ ਲਈ ਉਹ ਇੱਕ ਦੁਕਾਨ ਨੂੰ ਅੱਗ ਲੱਗੀ, ਉਹਦਾ ਨੁਕਸਾਨ ਜ਼ਰੂਰ ਹੋਇਆ। ਬਾਕੀ ਨਾਲ ਦੀਆਂ ਦੁਕਾਨਾਂ ਨੂੰ ਵੀ ਅੱਗ ਉਹਨਾਂ ਦੇ ਲਾਗੇ ਪਹੁੰਚ ਚੁੱਕੀ ਸੀ, ਪਰ ਉਹਨੂੰ ਕਾਬੂ ਕਰ ਲਿਆ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਪਹੁੰਚ ਕੇ ਇੱਥੇ। ਸੋ ਕੱਪੜਿਆਂ ਦੀ ਦੁਕਾਨ ਸੀ, ਕੋਈ ਮੁਸਲਮਾਨ ਵੀਰ ਸੀ ਸਾਡੇ, ਉਹ ਇੱਥੇ ਆਣ ਕੇ ਕਿਰਾਏ ਤੇ ਲੈ ਕੇ ਕੰਮ ਕਰ ਰਹੇ ਸੀ।
ਦੁਕਾਨ ਕਾਹਦੀ ਭਾਜੀ ਨੂੰ ਅੱਗ ਲੱਗੀ?
ਸੋ ਹੁਣ ਜਿਹੜਾ ਕੰਟਰੋਲ 'ਚ ਆ ਸਾਰੀ ਸਥਿਤੀ।
ਵਜ੍ਹਾ ਕੋਈ ਪਤਾ ਲੱਗੀ ਕੀ ਅੱਗ ਲੱਗਣ ਦੀ?
ਅਜੇ ਨਹੀਂ ਕੋਈ ਕਹਿ ਸਕਦੇ, ਜਾਂ ਸ਼ਾਰਟ ਸਰਕਟ ਹੋ ਸਕਦਾ, ਉਹ ਹੁਣ ਪਤਾ ਨਹੀਂ ਕੀ ਕਿਵੇਂ ਅੱਗ ਲੱਗੀ ਆ, ਜਾਂ ਤੇ ਕੋਈ ਤਾਰ ਸ਼ਾਰਟ ਹੋ ਗਈ ਆ।
ਭਾਜੀ, ਲਗਾਤਾਰ ਕਾਫੀ ਦੁਕਾਨਾਂ ਨੂੰ ਪਿੱਛੇ ਵੀ ਅੱਗ ਲੱਗੀ, ਹੁਣ ਫੇਰ ਲੱਗ ਗਈ, ਕੀ ਵਜ੍ਹਾ ਕੀ ਹੈ ਘਟਨਾਵਾਂ ਦੀ?
ਵਜ੍ਹਾ ਇਹਦੇ ਵਿੱਚ ਕੁਦਰਤੀ ਹੈ, ਕਿਸੇ ਵੀ ਕਦੇ ਵੀ ਇਹ ਲੱਗ ਸਕਦੀ ਹੈ, ਇਹਦੇ 'ਚ ਨਹੀਂ ਕਹਿ ਸਕਦੇ, ਕਿਉਂਕਿ ਜਿਹੜੀ ਅੱਗ ਹੈ ਤਾਰ ਕਿਸੇ ਵੇਲੇ ਵੀ ਸ਼ਾਰਟ ਹੋ ਸਕਦੀ ਹੈ, ਸਰਕਟ ਤੇ ਸਰਕਟ ਤੋਂ ਹੀ ਸ਼ਾਰਟ ਸਰਕਟ ਦੇ ਨਾਲ ਹੀ ਇਹ ਅੱਗ ਲੱਗੀ ਹੈ।
ਲੋਕਾਂ ਦਾ ਕਹਿਣਾ ਕਿ ਇੱਥੇ ਜਿਹੜੀ ਹੈ ਫਾਇਰ ਬ੍ਰਿਗੇਡ ਉਹ ਵੀ ਲੇਟ ਪੁੱਜੀ ਆ।
ਨਹੀਂ, ਫਾਇਰ ਬ੍ਰਿਗੇਡ ਜਿਹੜੀ ਆ ਉਹ ਮੇਰਾ ਨਹੀਂ ਖਿਆਲ ਕੋਈ ਪੰਜ ਸੱਤ ਮਿੰਟ ਚ ਪਹੁੰਚ ਗਈ, ਪਰ ਇੱਕ ਗੱਲ ਹੈਗੀ ਆ ਕਿ ਅੱਜ ਵੀ ਜਦੋਂ ਫਾਇਰ ਬ੍ਰਿਗੇਡ ਬਾਜ਼ਾਰ ਦੇ ਵਿੱਚ ਐਂਟਰ ਕੀਤੀ ਆ, ਜਿੰਨੀਆਂ ਵੀ ਇਹਨਾਂ ਦੀਆਂ ਬਿਜਲੀ ਬੋਰਡ ਦੀਆਂ ਵਾਇਰ ਨੇ ਉਹ ਸਾਰੀਆਂ ਨੀਵੀਆਂ ਨੇ, ਤੇ ਫਿਰ ਵੀ ਫਾਇਰ ਬ੍ਰਿਗੇਡ ਦੇ ਜਿੰਨੇ ਵੀ ਮੁਲਾਜ਼ਮ ਤੇ ਇੱਥੋਂ ਦੇ ਜਿਹੜੇ ਬਾਜ਼ਾਰ ਵਾਲੇ ਲੋਕ ਨੇ, ਉਹਨਾਂ ਨੇ ਆਪਣੇ ਹੱਥਾਂ ਦੇ ਨਾਲ ਤੇ ਅਹ, ਆਪਣੇ ਸੋਟੀਆਂ ਦੇ ਨਾਲ ਤਾਰਾਂ ਤਾਂਹ ਕਰਕੇ ਫਿਰ ਗੱਡੀ ਇੱਥੋਂ ਤੱਕ ਲਿਆਂਦੀ ਆ। ਇਹ ਪ੍ਰੋਬਲਮ ਜ਼ਰੂਰ ਆਉਂਦੀ ਆ ਕਿ ਫਾਇਰ ਬ੍ਰਿਗੇਡ ਜਦੋਂ ਵੀ ਕੋਈ ਦੁਰਘਟਨਾ ਅੰਦਰ ਵਾਲੇ ਏਰੀਆ 'ਚ ਵਾਪਰਦੀ ਆ ਤੇ ਉਦੋਂ ਜਿਹੜੀਆਂ ਇਹ ਤਾਰਾਂ ਜਿਹੜੀਆਂ ਉਹ ਅ, ਆਉਣ 'ਚ ਜਿਹੜੀਆਂ ਗੱਡੀ ਆਉਣ 'ਚ ਅੜਚਣ ਬਣਦੀ ਆ।
ਦੁਕਾਨਦਾਰਾਂ ਦਾ ਕਹਿਣਾ ਕਿ ਕਾਫੀ ਵਾਰ ਬਿਜਲੀ ਵਿਭਾਗ ਨੂੰ ਕਿਹਾ ਵਾ ਤਾਰਾਂ ਉੱਚੀਆਂ ਕਰਨ ਨੂੰ, ਪਰ ਨਹੀਂ ਹੋ ਰਹੀਆਂ। ਫ੍ਰੀ ਦੀ ਬਿਜਲੀ ਦਾ ਅਸਰ ਤੇ ਨਹੀਂ?
ਦੇਖੋ, ਇੱਕ ਵਾਰੀ ਹੁਣ ਬਿਜਲੀ ਬੋਰਡ ਨਾਲ ਅਸੀਂ ਵੀ ਗੱਲ ਕਰਾਂਗੇ। ਮੈਂ ਇੱਥੋਂ ਤੱਕ ਕਹਿਣਾ ਚਾਹੁੰਦਾ ਕਿ ਜੇ ਬਿਜਲੀ ਬੋਰਡ ਇਹਦਾ ਐਸਟੀਮੇਟ ਬਣਾ ਲੇ, ਅਸੀਂ ਜਿੱਥੋਂ ਮਰਜ਼ੀ ਪੈਸੇ ਅਰੇਂਜ ਕਰੀਏ, ਅਸੀਂ ਨਗਰ ਕੌਂਸਲ ਵੀ ਆਪਣੇ ਹਾਊਸ ਦੇ ਵਿੱਚ ਅਸੀਂ ਇਹਨਾਂ ਨੂੰ ਪੈਸੇ ਦੇਣ ਲਈ ਤਿਆਰ ਆ। ਅਸੀਂ ਹਾਊਸ 'ਚ ਮਤਾ ਲਿਆ ਕੇ ਅਸੀਂ ਪੈਸੇ ਦੇ ਦਾਂਗੇ, ਕਿਉਂਕਿ ਇਹ ਸਾਰੇ ਲੋਕ ਜਿਹੜੇ ਇੱਥੇ ਦੁਕਾਨਦਾਰ ਨੇ, ਇਹਨਾਂ ਦੀ ਬੜੀ ਵੱਡੀ ਸਮੱਸਿਆ ਵਾ।
ਨੁਕਸਾਨ ਕਿੰਨਾ?
ਜੇ ਜੇ ਅੱਜ ਵੀ ਫਾਇਰ ਬ੍ਰਿਗੇਡ ਗੱਡੀ ਜਿਵੇਂ ਅੰਦਰ ਵਾੜਦੇ ਆ ਲੇਟ ਹੋ ਗਈ ਆ, ਜੇ ਹੋਰ ਦਸ ਮਿੰਟ ਲੇਟ ਹੋ ਜਾਂਦੀ ਤੇ ਸਾਰੇ ਬਾਜ਼ਾਰ ਨੂੰ ਅੱਗ ਲੱਗ ਸਕਦੀ। ਨੁਕਸਾਨ ਤੇ ਕਾਫੀ ਹੋ ਗਿਆ ਉਹਨਾਂ ਦਾ, ਜਿੰਨੇ ਅਹ, ਆਪਣੇ ਕੱਪੜੇ ਸੀ ਤਕਰੀਬਨ ਸੜ ਚੁੱਕੇ ਨੇ। ਬਾਕੀ ਉੱਪਰ ਉਹਨਾਂ ਦੀ ਉੱਪਰ ਵੀ ਇਹਨਾਂ ਦੇ ਉੱਪਰ ਮੰਜ਼ਲ ਆ, ਉਹ ਖੋਲ ਕੇ ਦੇਖਦੇ ਆ ਹੁਣ ਵੀ ਕਿੰਨਾ ਕੁ ਨੁਕਸਾਨ।